ਇੱਥੇ ਪਾਣੀ ਜ਼ਿਆਦਾ ਹੋ ਗਿਆ, ਉੱਪਰ ਨੂੰ ਹੋਰ ਚੱਲੀਏ।
ਆ ਜਾ ਆ ਜਾ, ਦੇਖੋ ਮੁੱਕ ਗਿਆ ਪਾਣੀ, ਆ ਜਾ।
ਉਹ ਇੱਧਰ ਦੇਖਣ ਦੇ ਰੋਕ। ਦੋਸਤੋ, ਆ ਦੇਖੋ ਗੁਫਾ ਦੇ ਵਿੱਚ
ਆ ਜਾ ਭਰਾਵਾ।
ਰੈਗੂਲਰ ਪਾਣੀ ਜਿੱਦਾਂ ਆ ਰਿਹਾ ਵਾ, ਤੇ ਆਹ ਦੇਖੋ ਇੱਥੋਂ ਪਾਣੀ ਆਉਂਦਾ, ਮੈਂ ਤੁਹਾਨੂੰ ਦਿਖਾ ਵੀ ਦਿੰਦਾ ਵਾ।
ਆ।
ਇਹ ਪਾਣੀ ਤੁਸੀਂ ਦੇਖ ਸਕਦੇ ਹੋ। ਹੈਲੋ ਦੋਸਤੋ, ਕੀ ਹਾਲ ਆ? ਉਮੀਦ ਕਰਦੇ ਆ ਤੁਸੀਂ ਬਹੁਤ ਵਧੀਆ ਹੋਵੋਗੇ। ਅੱਜ ਦੇ ਨਵੇਂ ਵਲੌਗ 'ਚ ਮੈਂ ਤੁਹਾਡਾ ਸਵਾਗਤ ਕਰਦਾ ਵਾਂ। ਆਪਾਂ ਪਹੁੰਚੇ ਹਾਂ Devi Talab Jalandhar ਵਿੱਚ, ਜੋ ਤੁਹਾਨੂੰ ਦਿਖਾਵਾਂਗੇ ਇਤਿਹਾਸਕ ਮੰਦਿਰ ਆ ਮਾਤਾ ਸਤੀ ਦਾ, ਜਿੱਥੇ ਪਿੰਡ ਡਿੱਗਿਆ ਸੀ, ਉੱਥੇ ਆਪਾਂ ਪਹੁੰਚ ਚੁੱਕੇ ਹਾਂ ਇਤਿਹਾਸਕ ਮੰਦਿਰ ਦੇ ਵਿੱਚ। ਉਹ ਸਾਰਾ ਅੱਜ ਤੁਹਾਨੂੰ ਦਿਖਾਵਾਂਗੇ, ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਸੋ ਦੇਖਦੇ ਰਹੋ ਅੱਜ ਦਾ ਵਲੌਗ।
ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਸਾਡੇ ਨਿਊ ਵਲੌਗ ਦੇ ਵਿੱਚ। ਤੁਹਾਨੂੰ ਆਪਾਂ
ਸ਼ਕਤੀ ਪੀਠ ਸਵਾਰ
ਹਾਂਜੀ ਦੋਸਤੋ, ਅਸੀਂ ਚੱਲ ਤੁਸੀਂ।
ਹਾਂ ਪਹਿਲੋਂ ਬੜਾ ਤੇ ਨਹੀਂ ਬੋਲਣ ਦਾ ਇਹ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਮੰਦਿਰ ਦੇ ਅੰਦਰ, ਤੇ ਇਹ ਰਸਤਾ ਜੋ ਜਾਂਦਾ ਪਿਆ ਵਾ ਮੰਦਿਰ ਨੂੰ ਜਾਂਦਾ ਵਾ, ਤੇ ਇਸ ਮੰਦਿਰ ਨੂੰ ਤੁਹਾਨੂੰ ਸਾਰਾ ਐਕਸਪਲੇਨ ਕਰਾਂਗੇ ਕਿਸ ਤਰ੍ਹਾਂ ਇਹ ਮੰਦਿਰ ਵਾ ਤੇ ਕਿਸ ਤਰ੍ਹਾਂ ਇੱਥੇ ਦੀ ਕੀ ਕੀ ਚੀਜ਼ ਬਣੀ ਹੋਈ ਆ। ਤੇ ਆਪਾਂ ਹੁਣ ਚੱਲੇ ਆ ਜੋੜਾ ਘਰ ਨੂੰ, ਤੇ ਤੁਹਾਨੂੰ ਉਹ ਵੀ ਦਿਖਾਉਂਦੇ ਆ। ਹਾਂਜੀ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਮੰਦਿਰ ਆ ਜੋ ਦੋ ਸੌ ਸਾਲ ਪੁਰਾਣਾ ਵਾ, ਮਾਤਾ ਸਤੀ ਦਾ ਮੰਦਿਰ ਵਾ। ਇੱਥੇ ਮਾਤਾ ਸਤੀ ਦਾ ਸ਼ਕਤੀ ਪੀਠ ਡਿੱਗਿਆ ਸੀ, ਤੇ ਇਸ ਮੰਦਿਰ ਦੇ ਵਿੱਚ ਬਹੁਤ ਦੂਰੋਂ ਦੂਰੋਂ ਲੋਕ ਚੱਲ ਕੇ ਆਉਂਦੇ ਆ। ਤੇ ਆਪਾਂ ਤੁਹਾਨੂੰ ਇਸ ਇਤਿਹਾਸਕ ਜਗ੍ਹਾ ਨਾਲ ਜੁੜੀਆਂ ਕੁਝ ਜਿਹੜੀਆਂ ਗੱਲਾਂ ਪਤਾ ਵਾ ਉਹ ਤੁਹਾਨੂੰ ਦੱਸਾਂਗੇ, ਤੇ ਇਹ ਮੰਦਿਰ ਸਾਰਾ ਘੁਮਾਵਾਂਗੇ।
ਹਾਂਜੀ ਦੋਸਤੋ, ਇੱਥੇ ਜੋੜੇ ਜਮ੍ਹਾਂ ਕਰਾਈ ਜਾਂਦੇ ਹਨ ਤੇ ਅਸੀਂ ਜੋੜੇ ਤਾਰ ਦਿੱਤੇ ਹਨ ਤੇ ਅਸੀਂ ਚੱਲੇ ਹਾਂ ਮੰਦਿਰ ਦੇ ਅੰਦਰ।
ਉਹ ਕੈਸੀ ਦੇਖ
ਆਪੀ ਤਰੀ ਜਾਂਦੀ ਹੈ।
ਕਸ਼ਤੀ ਭਾਈ ਆ ਦੋਸਤੋ। ਤੇ ਇਹ ਆ ਮੰਦਿਰ ਨੂੰ ਜਾਣ ਦਾ ਰਸਤਾ, ਤੇ ਸਿੱਧ ਸ਼ਕਤੀ ਪੀਠ। ਦੋਸਤੋ, ਇਹ ਮੰਦਿਰ ਦੋ ਸੌ ਸਾਲ ਤਕਰੀਬਨ ਬਹੁਤ ਪੁਰਾਣਾ ਮੰਦਿਰ ਆ, ਤੇ ਇਹ ਜਲੰਧਰ ਦੇ ਵਿੱਚ ਸਥਿਤ ਵਾ। ਬਹੁਤ ਵਧੀਆ ਘੁੰਮਣ ਵਾਲੀ ਜਗ੍ਹਾ ਵਾ, ਤੇ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦਾ ਕੁਝ ਬਣਿਆ ਹੋਇਆ ਵਾ। ਬਹੁਤ ਦੂਰ ਦੂਰ ਤੋਂ ਲੋਕ ਇੱਥੇ ਚੱਲ ਕੇ ਆਉਂਦੇ ਆ।
ਤੇ ਇਹਦੇ ਵਿੱਚ ਜੋ ਤਲਾਬ ਬਣਿਆ ਵਾ ਤੁਸੀਂ ਦੇਖ ਸਕਦੇ ਹੋ, ਆਹ ਤਲਾਬ ਬਣਿਆ ਹੋਇਆ ਵਾ ਤਰ੍ਹਾਂ ਦਾ। ਸੋ ਇਸ ਤਰ੍ਹਾਂ ਦਾ ਤਲਾਬ ਬਣਿਆ ਹੋਇਆ ਵਾ ਜਿਹਦੇ ਵਿੱਚ ਫੁਹਾਰੇ ਚੱਲਦੇ ਆ ਤੇ ਬਹੁਤ ਸੋਹਣਾ ਮੰਦਿਰ ਆ, ਦੇਖ ਲਓ ਦੋਸਤੋ। ਤੇ ਆਹ ਭਗਵਾਨ ਕ੍ਰਿਸ਼ਨ ਨੂੰ ਜਦੋਂ ਉਹਨਾਂ ਦੇ ਪਿਤਾ ਨਦੀ ਪਾਰ ਕਰਾ ਕੇ ਲੈ ਕੇ ਜਾਂਦੇ ਆ, ਉਸ ਸਮੇਂ ਦਾ ਬਣਾਇਆ ਹੋਇਆ ਦ੍ਰਿਸ਼ ਵਾ ਦੋਸਤੋ, ਬਹੁਤ ਸੋਹਣਾ ਦ੍ਰਿਸ਼ ਵਾ ਤੇ ਦੇਖ ਲਓ।
ਇੱਥੇ ਹੀ ਹੋਊਗਾ ਬਹੁਤ ਵਧੀਆ। ਇਹਨਾਂ ਤੇ ਵੀ ਲਾ ਦੇ।
ਹਾਂਜੀ ਤੇ ਹਾਂਜੀ ਦੋਸਤੋ, ਇਹ ਜੋ ਮੰਦਿਰ ਤੁਹਾਨੂੰ ਦਿਖਾਇਆ ਇਹ ਇਹ ਮਾਤਾ ਸਤੀ ਦਾ ਮੰਦਿਰ ਆ ਤੇ ਇੱਥੇ ਬਹੁਤ ਸਾਰੇ ਛੋਟੇ ਛੋਟੇ ਮੰਦਿਰ ਬਣੇ ਹੋਏ ਆ ਵਿੱਚ।
ਬਹੁਤ ਮੂਰਤ ਬਹੁਤ ਸੁੰਦਰ ਲੱਗ ਰਹੀ ਆ।
ਦੋਸਤੋ ਇਸ ਤਰ੍ਹਾਂ ਦੀਆਂ ਮੂਰਤਾਂ ਕਾਫੀ ਬਣਾਈਆਂ ਗਈਆਂ ਵਾ, ਜੋ ਮੂਰਤੀਆਂ ਵਾ ਇਹਦੇ ਅੰਦਰ, ਤੇ ਇਹ ਬਹੁਤ ਸੋਹਣਾ ਮੰਦਿਰ ਬਣਾਇਆ ਗਿਆ ਵਾ, ਇਤਿਹਾਸਕ ਮੰਦਿਰ ਆ, ਦੋ ਸੌ ਸਾਲ ਪੁਰਾਣਾ ਮੰਦਿਰ ਵਾ ਦੋਸਤੋ। ਤੇ ਇਹਦੇ ਵਿੱਚ ਬਹੁਤ ਸਾਰੇ ਮੰਦਿਰ ਵਾ, ਛੋਟੇ ਛੋਟੇ ਮੰਦਿਰ ਬਣਾਏ ਗਏ ਆ। ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ ਮਾਤਾ ਕਾਲੀ ਦਾ, ਮਹਾਕਾਲੀ ਦਾ ਮੰਦਿਰ ਵਾ ਤੇ ਇੱਥੇ ਟਰਸਟ ਬਣੀ ਹੋਈ ਹੈ ਦੋਸਤੋ। ਇੱਥੇ ਇਸ ਭਵਨ ਨੂੰ ਚਲਾਉਣ ਵਾਸਤੇ ਇੱਥੇ ਬਹੁਤ ਵੱਡੀ ਟਰਸਟ ਆ, ਉਹ ਇਹਨੂੰ ਚਲਾਉਂਦੀ ਆ ਤੇ ਇਸ ਤਰ੍ਹਾਂ ਦੇ ਬਹੁਤ ਸਾਰੇ ਮੰਦਿਰ ਇੱਥੇ ਬਣੇ ਆ। ਤੇ
ਇੱਧਰ ਕਿੱਧਰ ਜਾਣਾ?
ਦੋਸਤੋ ਇਹ ਸਾਹਮਣੇ ਜੋ ਲਿਖੀ ਗਈ ਆ ਉਹ ਆਰਤੀ ਆ। ਜਦੋਂ ਤੁਸੀਂ ਦੇਵੀ ਤਲਾਬ ਮੰਦਿਰ ਦੇ ਅੰਦਰ ਆਉਂਦੇ ਆ ਤੇ ਇਸ ਤਰ੍ਹਾਂ ਦੀ ਕਾਫੀ ਆਰਤੀ ਲਿਖੀ ਗਈ ਆ ਇੱਥੇ, ਤੇ ਚਰਨ ਕਮਲ ਬਣੇ ਹੋਏ ਆ।
ਇੱਧਰ ਬਹੁਤ ਸੋਹਣੀਆਂ ਮੂਰਤੀਆਂ ਬਣੀਆਂ ਹੋਈਆਂ ਹਨ।
ਮਾੜਾ ਜਿਹਾ ਉੱਚੀ ਬੋਲ।
ਇੱਧਰ ਬਹੁਤ ਸੋਹਣੀਆਂ ਮੂਰਤੀਆਂ ਬਣੀਆਂ ਹੋਈਆਂ ਹਨ, ਤੁਸੀਂ ਦੇਖ ਸਕਦੇ ਹੋ।
ਹਾਂਜੀ ਦੋਸਤੋ, ਆਹ ਹੈਗਾ ਸ਼ਨੀ ਮੰਦਿਰ ਜੋ ਇਸੇ ਇਹਨਾਂ ਮੰਦਿਰਾਂ ਦੇ ਵਿੱਚ ਹੀ ਬਣਿਆ ਹੋਇਆ ਵਾ। ਤੇ ਦੋਸਤੋ ਤੇ ਸ਼ਨੀ ਮੰਦਿਰ ਦੇ ਵਿੱਚ ਤੇਲ ਦਾ ਚੜਾਵਾ ਚੜ੍ਹਦਾ, ਜੋ ਮੂਹਰੇ ਟਰੇ ਬਣਾਈ ਗਈ ਆ, ਉਹਦੇ ਵਿੱਚ ਤੇਲ ਜਾਂਦਾ ਵਾ ਤੇ ਪਾਉਣ ਦੇ ਨੀਚੇ। ਤੇ ਦੋਸਤੋ, ਇਸ ਤਰ੍ਹਾਂ ਦੇ ਬਹੁਤ ਛੋਟੇ ਛੋਟੇ ਸਾਰੇ ਮੰਦਿਰ ਬਣੇ ਹੋਏ ਆ। ਸ਼ਨੀ ਮੰਦਿਰ ਬਣਿਆ ਹੋਇਆ ਵਾ ਤੇ ਹਨੂਮਾਨ ਜੀ ਦਾ ਮੰਦਿਰ ਬਣਿਆ ਹੋਇਆ ਵਾ। ਮਾਤਾ ਮਾਤਾ ਸਰਸਵਤੀ ਦਾ ਮੰਦਿਰ ਤੁਹਾਨੂੰ ਦਿਖਾਉਂਦੇ ਆ, ਆਜੋ। ਤੇ ਦੋਸਤੋ, ਇਹ ਮੰਦਿਰ ਮਾਤਾ ਸਰਸਵਤੀ ਦਾ ਵਾ ਤੇ ਇੱਥੇ ਦਾਨ ਪੱਤਰ ਲਈ ਛੋਟਾ ਜਿਹਾ ਰੱਖਿਆ ਹੋਇਆ ਗੱਲਾ, ਜਿਸ ਦੇ ਵਿੱਚ ਦਾਨ ਪੱਤਰ ਪਾ ਸਕਦੇ ਆ। ਤੇ ਮਾਤਾ ਸੰਤੋਸ਼ੀ ਦਾ ਇੱਕ ਮੰਦਿਰ ਬਣਿਆ ਹੋਇਆ ਵਾ। ਇਸ ਤਰ੍ਹਾਂ ਦੇ ਬਹੁਤ ਸਾਰੇ ਛੋਟੇ ਛੋਟੇ ਮੰਦਿਰ ਬਣੇ ਹੋਏ ਆ। ਭੈਰਵ ਜੀ ਦਾ ਮੰਦਿਰ ਬਣਿਆ ਹੋਇਆ ਵਾ, ਸਾਰਾ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਬਣਿਆ ਹੋਇਆ ਵਾ। ਤੇ ਇਸ ਮੰਦਿਰ ਦੇ ਵਿੱਚ ਬਹੁਤ ਸਾਰਾ ਸੋਨੇ ਨਾਲ ਜੜੀ ਹੋਈ ਤੁਸੀਂ ਦੇਖ ਸਕਦੇ ਹੋ, ਇਹ ਸੋਨੇ ਨਾਲ ਸਾਰਾ ਜੜਿਆ ਹੋਇਆ ਵਾ। ਤੇ ਦੋਸਤੋ, ਇਹ ਮੰਦਿਰ ਛੋਟੇ ਛੋਟੇ ਬਹੁਤ ਸਾਰੇ ਇੱਥੇ ਬਣੇ ਹੋਏ ਆ। ਇੱਥੇ ਬਹੁਤ ਦੂਰੋਂ ਦੂਰੋਂ ਲੋਕ ਚੱਲ ਕੇ ਆਉਂਦੇ ਆ ਤੇ ਬਹੁਤ ਸੋਹਣਾ ਦ੍ਰਿਸ਼ ਆ। ਤੇ ਬਾਬਾ ਬਾਲਕ ਨਾਥ ਜੀ ਦਾ ਇਤਿਹਾਸਕ ਮੰਦਿਰ ਬਣਿਆ ਹੋਇਆ ਵਾ। ਦੋਸਤੋ, ਇਹ ਮੰਦਿਰ ਸਭ ਬਾਅਦ ਚੋਂ ਬਣਿਆ, ਮਾਤਾ ਸਤੀ ਦੇ ਮੰਦਿਰ ਤੋਂ ਬਾਅਦ ਇਹ ਮੰਦਿਰ ਵਿੱਚ ਛੋਟੇ ਛੋਟੇ ਤਿਆਰ ਕੀਤੇ ਗਏ।
ਫੋਟੋ ਫਿਰ ਰੁਕ ਜਾ, ਫੋਟੋ ਖਿੱਚ ਲਾਂ।
ਤੇ ਦੋਸਤੋ, ਇਹ ਮੰਦਿਰ ਅੰਦਰ ਜਾਣ ਦਾ ਮੇਨ ਰਸਤਾ ਵਾ, ਦੇਖ ਲਓ ਸਾਹਮਣੇ ਮੇਨ ਰਸਤਾ, ਉੱਪਰ ਕਲੌਕ ਲੱਗਾ ਵਾ। ਇਸ ਸਮੇਂ ਸਮਾਂ ਤਿੰਨ ਵੱਜ ਚੁੱਕੇ ਆ। ਤੇ ਇੱਧਰ ਪ੍ਰਸ਼ਾਦ ਵਗੈਰਾ ਲੈਣ ਨੂੰ ਇਤਿਹਾਸਕ ਮੰਦਿਰ 'ਚ ਜਿਸ ਤਰ੍ਹਾਂ ਬਣਿਆ ਹੀ ਹੁੰਦਾ ਵਾ ਹਰ ਇੱਕ ਚੀਜ਼ ਖਰੀਦਣ ਨੂੰ, ਉਸੇ ਤਰ੍ਹਾਂ ਇੱਥੇ ਬਣਿਆ ਹੋਇਆ ਵਾ। ਤੇ ਮੰਦਿਰ ਦੇ ਵਿੱਚ ਬਹੁਤ ਸਾਰੀ ਜਗ੍ਹਾ ਵਾ ਜੋ ਤੁਸੀਂ ਘੁੰਮ ਕੇ ਦੇਖ ਸਕਦੇ ਹੋ। ਬਹੁਤ ਸੋਹਣਾ ਬਣਾਇਆ ਹੋਇਆ ਇਤਿਹਾਸਿਕ ਮੰਦਿਰ ਆ ਇਹ, ਤੇ ਤੁਸੀਂ ਘੁੰਮ ਫਿਰ ਕੇ ਸਾਰਾ ਦੇਖ ਸਕਦੇ ਹੋ। ਇਹ ਜਲੰਧਰ ਦੇ ਵਿੱਚ ਸਥਿਤ ਵਾ, ਜਿੱਥੇ ਤੁਸੀਂ ਆ ਕੇ ਇਸ ਮੰਦਿਰ ਨੂੰ ਦੇਖ ਸਕਦੇ ਹੋ। ਤਲਾਅ ਕਰਕੇ ਇਹਦਾ ਬਹੁਤ ਵੱਡਾ ਤਲਾਅ ਬਣਾਇਆ ਗਿਆ, ਜਿਹੜਾ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇਹ ਤਲਾਅ ਬਣਿਆ ਹੋਇਆ ਵਾ। ਤੇ ਬਹੁਤ ਸਾਰੇ ਛੋਟੇ ਛੋਟੇ ਮੰਦਿਰ ਵੀ ਇਹਦੇ ਵਿੱਚ ਬਣਾਏ ਗਏ ਆ। ਤੇ ਇਹ ਮਾਤਾ ਸਤੀ ਦਾ ਇਤਿਹਾਸਕ ਮੰਦਿਰ ਆ। ਹਾਂਜੀ ਦੋਸਤੋ, ਬਜਰੰਗ ਬਲੀ ਦੀ ਬਹੁਤ ਵਧੀਆ ਪ੍ਰਤਿਮਾ ਬਣਾਈ ਗਈ ਆ, ਬਹੁਤ ਵੱਡੀ ਮੂਰਤ ਆ ਜੋ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਮੂਰਤ ਬਣਾਈ ਗਈ ਆ। ਤੇ ਦੇਖ ਲਓ ਮੰਦਿਰ ਦਾ ਸਾਰਾ ਦ੍ਰਿਸ਼ ਬਹੁਤ ਸੋਹਣਾ ਬਣਾਇਆ ਗਿਆ ਵਾ ਤੇ ਇਸ ਤਰ੍ਹਾਂ ਦਾ ਮੰਦਿਰ ਆ।
ਅੰਦਰ ਚੱਲਦੇ ਆ, ਉਹ ਸ਼ੇਰ ਦੇ ਮੂੰਹ 'ਚ ਮਾਤਾ ਮਾਤਾ ਦੁਰਗਾ ਵਾਲਾ।
ਹਾਂਜੀ ਦੋਸਤੋ, ਤੇ ਸਲਸਾਰ ਬਾਲਾਜੀ ਧਾਮ ਸ਼੍ਰੀ Devi Talab Mandir, ਤੁਸੀਂ ਦੇਖ ਸਕਦੇ ਹੋ ਸਾਹਮਣੇ ਬੋਰਡ ਲੱਗਾ ਸਾਲਸਾਰ ਬਾਲਾਜੀ ਦਾ ਧਾਮ। ਤੇ ਦੋਸਤੋ, ਇਸ ਤਰ੍ਹਾਂ ਦੇ ਹੀ ਮੰਦਿਰ ਬਣਾਏ ਗਏ ਆ ਜਿਹਦੇ ਵਿੱਚ ਬਹੁਤ ਵਧੀਆ ਵਧੀਆ ਦ੍ਰਿਸ਼ ਆ ਦੇਖਣ ਵਾਲੇ, ਬਹੁਤ ਵਧੀਆ ਚਿੱਤਰ ਬਣਾਏ ਆ, ਬਹੁਤ ਵਧੀਆ ਪ੍ਰਤਿਮਾ ਬਣਾਈਆਂ ਗਈਆਂ ਜੋ ਤੁਸੀਂ ਦੇਖ ਸਕਦੇ ਹੋ ਇੱਥੇ ਆ ਕੇ।
ਤੇ ਇਹ ਹੈਗਾ ਸਾਲਸਾਰ ਬਾਲਾ ਜੀ ਦਾ ਮੰਦਿਰ, ਤੇ ਜੋ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦਾ ਕੁਝ ਮੰਦਿਰ ਦਾ ਦ੍ਰਿਸ਼ ਵਾ। ਤੇ ਅੰਦਰ ਮੰਦਿਰ ਦੇ ਪ੍ਰਤਿਮਾ ਪਈ ਹੋਈ ਆ, ਬਾਲਾ ਜੀ ਦੀ ਮੂਰਤ ਬਣਾਈ ਹੋਈਆਂ, ਬਹੁਤ ਸੋਹਣੀਆਂ ਲੱਗਦੀਆਂ ਵਾ ਜਿਹੜੀਆਂ। ਤੇ ਹੋਰ ਮੰਦਿਰ ਆ ਜੋ ਤੁਹਾਨੂੰ ਘੁੰਮ ਕੇ ਦਿਖਾਣੇ, ਤੇ ਇਤਿਹਾਸ ਨਾਲ ਜੁੜੇ ਹੋਏ ਕਾਫੀ ਮੰਦਿਰ ਆ ਜੋ ਇੱਥੇ ਬਣਾਏ ਗਏ ਆ। ਹਾਂਜੀ ਦੋਸਤੋ, ਤੇ ਇਹ ਲਾਈਨ ਆ ਜੋ ਆਪਾਂ ਨੂੰ ਉੱਧਰੋਂ ਚੱਲ ਕੇ ਇੱਧਰ ਆਉਣਾ ਪੈਂਦਾ ਵਾ ਤੇ ਫਿਰ ਆਪਾਂ ਅੰਦਰ ਜਾ ਸਕਦੇ ਹਾਂ। ਕੁਝ ਇੱਦਾਂ ਦਾ ਦ੍ਰਿਸ਼ ਵਾ ਦੇਖਣ ਵਾਲਾ। ਸੋ ਦੋਸਤੋ, ਬਹੁਤ ਵਧੀਆ ਬਣਾਇਆ ਹੋਇਆ ਹਰ ਇੱਕ ਚੀਜ਼ ਨੂੰ। ਦੋਸਤੋ, ਇਹ ਮੰਦਿਰ ਦੋ ਸੌ ਸਾਲ ਪੁਰਾਣਾ, ਇਸ ਕਰਕੇ ਤਾਂ। ਹਾਂਜੀ ਦੋਸਤੋ, ਮਾਤਾ ਸਤੀ ਦਾ ਵਿਵਾਹ ਜਦੋਂ ਭਗਵਾਨ ਸ਼ੰਕਰ ਜੀ ਨਾਲ ਹੋਇਆ ਸੀ, ਉਸ ਸਮੇਂ ਉਹਨਾਂ ਨੇ ਪਿਤਾ ਨੇ ਉਹਨਾਂ ਦੇ ਨੇ ਜੱਗ ਜੱਗ ਰੱਖਿਆ ਸੀ ਜੋ ਕਰਵਾਇਆ ਜਾਂਦਾ ਵਾ। ਉਹਨਾਂ ਨੇ ਜੱਗ ਰੱਖਿਆ ਸੀ ਤੇ ਉਹਦੇ ਵਿੱਚ ਮਾਤਾ ਸਤੀ ਨੂੰ ਆਮੰਤਰਿਤ ਨਹੀਂ ਕੀਤਾ ਗਿਆ ਸੀ, ਕਿਉਂਕਿ ਉਹਨਾਂ ਨੇ ਪਿਤਾ ਦੀ ਮਰਜ਼ੀ ਦੇ ਖਿਲਾਫ ਵਿਵਾਹ ਕਰਵਾਇਆ ਸੀ। ਤੇ ਭਗਵਾਨ ਸ਼ੰਕਰ ਉਹਨਾਂ ਦੇ ਪਤੀ ਸੀ, ਜੋ ਉਹਨਾਂ ਨੂੰ ਜੱਗ ਵਿੱਚ ਜਾਣ ਤੋਂ ਮਨਾ ਕਰਦੇ ਸੀ ਕਿ ਨਹੀਂ ਜਾਣਾ ਚਾਹੀਦਾ ਤੁਹਾਨੂੰ ਇਸ ਜੱਗ ਦੇ ਵਿੱਚ। ਪਰ ਜਦੋਂ ਉਹ ਇਸ ਜੱਗ ਦੇ ਵਿੱਚ ਗਏ ਤਾਂ ਉੱਥੇ ਭਗਵਾਨ ਸ਼ੰਕਰ ਦਾ ਪ੍ਰਜਾਪਤੀ ਦਕਸ਼, ਜੋ ਇਹਨਾਂ ਦੇ ਪਿਤਾ ਸੀ, ਉਹਨਾਂ ਵੱਲੋਂ ਅਪਮਾਨ ਕੀਤਾ ਗਿਆ। ਤੇ ਪ੍ਰਜਾਪਤੀ ਦਕਸ਼ ਵੱਲੋਂ ਜਦੋਂ ਉਹਨਾਂ ਦਾ ਅਪਮਾਨ ਕੀਤਾ ਗਿਆ ਤੇ ਫਿਰ ਉਹਨਾਂ ਨੇ ਉਸ ਅਪਮਾਨ ਦੇ ਕਰਕੇ ਉਸ ਜੱਗ ਦੀ ਅਗਨੀ ਦੇ ਵਿੱਚ, ਉਸ ਜੱਗ ਦੇ ਵਿੱਚ ਕੁੰਡ ਬਣਿਆ ਹੋਇਆ ਸੀ ਜੋ ਅਗਨੀ ਦਾ, ਉਹਦੇ ਵਿੱਚ ਛਾਲ ਮਾਰ ਦਿੱਤੀ ਸੀ। ਤੇ ਛਾਲ ਮਾਰਨ ਤੋਂ ਬਾਅਦ ਜਦੋਂ ਉਹਨਾਂ ਦਾ ਸਰੀਰ ਸੜ ਗਿਆ ਸੀ ਤੇ ਭਗਵਾਨ ਸ਼ੰਕਰ ਜੀ ਬੜੇ ਕ੍ਰੋਧਿਤ ਹੋ ਗਏ ਉਸ ਟਾਈਮ। ਤੇ ਜਦੋਂ ਕ੍ਰੋਧਿਤ ਹੋ ਗਏ ਤੇ ਫਿਰ ਉਹਨਾਂ ਨੇ ਉਹ ਮਾਤਾ ਸਤੀ ਨੂੰ ਉੱਥੋਂ ਚੱਕਿਆ ਤੇ ਉਹ ਜਦੋਂ ਲੈ ਕੇ ਤੁਰ ਗਏ ਤਾਂ ਭਗਵਾਨ ਸ਼ੰ ਵਿਸ਼ਨੂੰ ਵੱਲੋਂ ਆਪਣੇ ਚੱਕਰ ਦੁਆਰਾ ਜੋ ਸਰੀਰ ਦੇ ਜੋ ਟੁਕੜੇ ਕੀਤੇ ਗਏ ਸੀ, ਉਹ ਸ਼ਕਤੀਪੀਠ ਜੋ ਡਿੱਗੇ ਸੀਗੇ, ਤੇ ਉਹਨਾਂ ਸ਼ਕਤੀਪੀਠਾਂ ਦਾ ਇਹ ਇੱਕ ਜੋ ਸ਼ਕਤੀਪੀਠ ਉਹ ਇੱਕ ਜਲੰਧਰ ਦੇ ਵਿੱਚ ਡਿੱਗਿਆ ਸੀ ਤੇ ਇੱਥੇ Devi Talab ਦਾ ਮੰਦਿਰ ਬਣਿਆ। ਇਸ ਕਰਕੇ ਤੁਹਾਨੂੰ ਦਿਖਾ ਸਕਦੇ ਹਾਂ। ਉਹ ਗੁਫਾ ਵਿੱਚ ਆਉਂਦਿਆਂ ਦੀ ਦੁਬਾਰਾ ਬਣਾ ਚੱਜ ਨਾਲ ਦੇਖ ਕੇ ਵਧੀਆ ਤਰੀਕੇ ਨਾਲ ਪਿੱਛੇ ਰਹਿ ਕੇ ਬਣਾ।
ਕਿੱਧਰ ਜਾਣਾ?
ਉੱਪਰ ਨੂੰ ਦਿਖਾ ਇਹਦਾ ਕੈਮਰਾ ਮਾੜਾ ਜਿਹਾ ਸਾਰਾ।
ਜਾਣਾ ਕਿੱਧਰ ਨੂੰ?
ਅੰਦਰ ਹੀ ਜਾਣਾ ਕਿੱਧਰ ਨੂੰ ਗੁਫਾ।
ਸ਼ੇਰ ਦੇ ਅੰਦਰ। ਚੱਲ ਚੱਲ ਥੱਲੇ ਨੂੰ ਜਾਣਾ।
ਹੂੰ ਥੱਲੇ ਗੁਫਾ ਬਣੀ ਹੋਈ ਆ।
ਅੱਛਾ,
ਗੁਫਾ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਥੱਲੇ ਗੁਫਾ ਵਾ ਜਿਹਦੇ ਵਿੱਚ ਜਾਣਾ ਪੈਂਦਾ ਵਾ। ਤੇ ਹਾਂਜੀ ਦੋਸਤੋ, ਇਹ ਹੈਗੀ ਆ ਵਿੱਚ ਗੁਫਾ ਜੋ ਸ਼ੇਰ ਦੇ ਮੂੰਹ 'ਚ ਬਣਾਈ ਗਈ ਆ, ਤੇ ਇਹਦੇ ਅੰਦਰ ਥੱਲੇ ਨੂੰ ਹੋ ਕੇ ਜਾਣਾ ਪੈਂਦਾ ਵਾ। ਤੇ ਅੰਦਰ ਜੋ ਪਾਣੀ ਆ, ਆ ਮੇਰੇ ਵੀ ਉੱਪਰ ਨੂੰ ਕਰੀ ਤੇ ਆਪਣੇ ਆ ਵੀ ਚੰਗੀ ਤਰ੍ਹਾਂ ਟੰਗ ਦੇ, ਚੰਗੀ ਤਰ੍ਹਾਂ ਟੰਗ ਦੇ।
ਪਾਣੀ ਅੰਦਰ।
ਤੇ ਦੋਸਤੋ, ਆ ਗੁਫਾ ਦੇ ਥੱਲੇ ਜਾਣਾ ਪੈਂਦਾ ਵਾ।
ਆ ਜਾਓ।
ਇੱਕ ਮਿੰਟ, ਪਹਿਲਾਂ ਪਹੁੰਚੇ ਤਾਂ ਉੱਪਰ ਨੂੰ ਟੰਗ ਲਵਾਂ।
ਕਿੰਨਾ ਪਾਣੀ ਆ?
ਪਾਣੀ ਹੈਗਾ ਕਾਫੀ, ਉੱਪਰ ਨੂੰ ਥੋੜੇ ਥੋੜੇ ਟੰਗ ਲਓ। ਤੇ ਦੋਸਤੋ, ਆਹ ਦੇਖੋ। ਹਾਂਜੀ ਦੋਸਤੋ, ਇਸ ਤਰ੍ਹਾਂ ਦਾ ਬਣਾਇਆ ਹੋਇਆ ਵਾ ਜੋ ਅੰਦਰ ਗੁਫਾ ਦੇ ਪਾਣੀ ਆ, ਪਾਣੀ ਦੇ ਵਿੱਚ ਲੰਘ ਕੇ ਜਾਣਾ ਪੈਂਦਾ। ਇੱਧਰ ਦਿਖਾ ਦੇ। ਤੇ ਦੋਸਤੋ, ਆਹ ਦੇਖ ਲਓ, ਵਿੱਚ ਗੁਫਾ ਦੇ ਲੰਘ ਕੇ ਜਾਣਾ ਪੈਂਦਾ ਵਾ। ਤੇ ਮੈਂ ਆਹ ਦੇਖ ਕੇ ਇੱਧਰ ਕਰ।
ਦੂਜਾ ਮੋਹਰਲਾ ਕੈਮਰਾ ਰੱਖ ਲੈ,
ਤੇ ਦੋਸਤੋ, ਆਹ ਦੇਖੋ, ਬਹੁਤ ਸੋਹਣਾ ਬਣਾਇਆ ਹੋਇਆ ਵਾ।
ਮੋਹਰਲਾ ਕੈਮਰਾ ਕਰ, ਮੋਹਰਲਾ।
ਤੇ ਇਸ ਤਰ੍ਹਾਂ ਉਸ ਗੁਫਾ ਤੋਂ ਅੰਦਰ ਆਉਣਾ ਪੈਂਦਾ ਵਾ, ਤੇ ਇੱਥੋਂ ਫਿਰ ਅੰਦਰ ਜਾ ਕੇ ਪਾਣੀ ਆਉਂਦਾ ਪਿਆ ਵਾ, ਤੇ ਤੁਸੀਂ ਦੇਖ ਸਕਦੇ ਹੋ ਇੱਥੇ ਪਾਣੀ ਜ਼ਿਆਦਾ ਹੋ ਗਿਆ, ਉੱਪਰ ਨੂੰ ਹੋਰ ਟੰਗਣੀ ਆ।
ਆ ਜਾ, ਆ ਜਾ, ਲੈ ਮੁੱਕ ਗਿਆ ਪਾਣੀ। ਆ ਜਾ,
ਉਹ ਇੱਧਰ ਦੇਖਣ ਦੇ ਰਹੋ। ਮੈਂ ਦੋਸਤੋ, ਆਹ ਦੇਖੋ, ਗੁਫਾ ਦੇ ਵਿੱਚ
ਆ ਜਾ ਭਰਾਵਾ।
ਰੈਗੂਲਰ ਪਾਣੀ ਜਿੱਦਾਂ ਆ ਰਿਹਾ ਵਾ। ਤੇ ਆਹ ਦੇਖੋ, ਇੱਥੋਂ ਪਾਣੀ ਆਉਂਦਾ, ਮੈਂ ਤੁਹਾਨੂੰ ਦਿਖਾ ਵੀ ਦਿੰਦਾ ਵਾ।
ਆ
ਤੇ ਪਾਣੀ ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਪਾਣੀ ਇਸ ਪਹਾੜ ਦੇ ਵਿੱਚੋਂ ਆ ਰਿਹਾ ਵਾ ਤੇ ਇਹ ਨੀਚ ਨੀਚੇ ਜਾਂਦਾ ਉੱਧਰ ਪਾਣੀ, ਤੇ ਉਹ ਪਾਣੀ ਨਾਲ ਭਰਿਆ ਹੋਇਆ ਵਾ ਤੇ ਪਾਣੀ ਕਾਫੀ ਆ ਜੋ ਇਸ ਗੁਫਾ ਦੇ ਵਿੱਚ ਤੁਸੀਂ ਦੇਖ ਸਕਦੇ ਹੋ।
ਆ ਗਲੋ
ਗੁਫਾ ਬਹੁਤ ਵੱਡੀ ਆ, ਇਸ ਤਰ੍ਹਾਂ ਦਾ ਨਹੀਂ ਹੈਗਾ ਕਿ ਛੋਟੀ ਆ ਗੁਫਾ। ਗੁਫਾ ਦੇ ਵਿੱਚ ਬਹੁਤ ਜਗ੍ਹਾ ਵਾ ਤੇ ਇਸ ਤਰ੍ਹਾਂ ਨਾਲ ਬਣਾਈ ਗਈ ਆ ਬਹੁਤ ਸਾਰੀ। ਤੇ ਪਾਣੀ ਇਸ ਪਹਾੜ ਦੇ ਵਿੱਚੋਂ ਆ ਰਿਹਾ ਵਾ ਜੋ ਤੁਸੀਂ ਦੇਖ ਸਕਦੇ ਹੋ, ਤੋਂ ਪਾਣੀ ਜੋ ਆ ਰਿਹਾ ਵਾ ਦੋਸਤੋ, ਇਸ ਤਰ੍ਹਾਂ ਦਾ ਇਹ ਇਹ ਮੰਦਿਰ ਆ ਦੋਸਤੋ ਜੋ ਵਿੱਚ ਬਣਿਆ ਹੋਇਆ ਵਾ। ਇਸ ਮੰਦਿਰ ਦਾ ਤੁਸੀਂ ਦ੍ਰਿਸ਼ ਦੇਖ ਸਕਦੇ ਹੋ।
ਹਾਂਜੀ ਦੋਸਤੋ, ਅਸੀਂ ਗੁਫਾ ਦੇ ਅੰਦਰੋਂ ਨਿਕਲਣ ਲੱਗੇ ਹਾਂ।
ਤੇ ਉਹ ਸੀਗਾ ਪ੍ਰਵੇਸ਼ ਦੁਆਰ, ਤੁਹਾਨੂੰ ਦਿਖਾਤਾ ਵਾ, ਇੱਥੋਂ ਨਿਕਲਿਆ ਜਾਂਦਾ ਬਾਹਰ।
ਬੜਾ ਔਖਾ ਜਿਹਾ ਨਿਕਲੇ ਆਪਾਂ।
ਤੇ ਦੋਸਤੋ ਮੰਦਿਰ ਬਹੁਤ ਵਧੀਆ ਬਣਾਇਆ ਗਿਆ ਵਾ, ਉਹ ਜੋ ਗੁਫਾ ਬਣਾਈ ਗਈ ਆ ਉਹ ਬਹੁਤ ਵਧੀਆ ਬਣਾਈ ਗਈ ਆ ਤੇ ਬਹੁਤ ਵਧੀਆ ਦੇਖਣ ਵਾਲੀ ਚੀਜ਼ ਆ। ਤੁਸੀਂ ਵੀ ਦੇਖੋ ਆ ਕੇ, ਬਹੁਤ ਸੋਹਣਾ ਦ੍ਰਿਸ਼ ਵਾ ਇੱਥੇ ਦਾ।
ਦੋਸਤੋ, ਤੁਹਾਨੂੰ ਬਹੁਤ ਵਧੀਆ ਦ੍ਰਿਸ਼ ਦਿਖਾਉਂਦੇ ਆ, ਇੱਕ ਬਣੇ ਰਹੋ ਸਾਡੇ ਨਾਲ, ਇੱਕ ਬਹੁਤ ਵਧੀਆ ਚੀਜ਼।
ਆਹ ਦੇਖਣ ਵਾਲਾ ਦੋਸਤੋ, ਇਤਿਹਾਸਕ ਚੀਜ਼ਾਂ ਜਿਹੜੀਆਂ ਵਾ ਬਹੁਤ ਘੱਟ ਪਲੇਸਾਂ ਤੇ ਹੁੰਦੀਆਂ ਵਾ ਤੇ ਤੁਹਾਨੂੰ ਦਿਖਾ ਸਕਦੇ ਆ ਆਪਾਂ।
ਹਾਂਜੀ ਦੋਸਤੋ, ਦੇਖ
ਤੇ ਬਹੁਤ ਸੋਹਣਾ ਮੰਦਿਰ ਦਾ ਦ੍ਰਿਸ਼ ਵਾ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਸੋਹਣਾ ਮੰਦਿਰ ਦਾ ਦ੍ਰਿਸ਼ ਵਾ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣੇ ਪਹਾੜ ਬਣਾਏ ਗਏ ਆ। ਇਹ ਗੁਫਾ ਦੇ ਬਾਹਰਲੇ ਪਾਸੇ ਆ ਤੇ ਤੁਸੀਂ ਦੇਖ ਸਕਦੇ ਹੋ ਗੁਫਾ ਦੇ ਅੰਦਰ ਜੋ ਤੁਹਾਨੂੰ ਦਿਖਾਇਆ ਸੀ ਤੇ ਉਹ ਵੀ ਬਹੁਤ ਵਧੀਆ ਵਾ। ਤੇ ਇਹ ਗੁਫਾ ਦੇ ਅੰਦਰ ਵਾ, ਤੁਸੀਂ ਬਾਹਰ ਵਾ, ਗੁਫਾ ਦੇ ਬਾਹਰਲੇ ਪਾਸੇ ਇਹ ਦ੍ਰਿਸ਼ ਬਣਿਆ ਹੋਇਆ ਜੋ ਵੀ ਸਾਰਾ ਤੁਸੀਂ ਦੇਖ ਸਕਦੇ ਹੋ। ਚੱਲ ਇੱਧਰ
ਚੱਲੀਏ, ਉਧਰ ਨੂੰ ਚੱਲੀਏ।
ਫੋਟੋ ਫੋਟੋ ਖਿੱਚ, ਹੁਣ ਇੱਥੇ ਤਾਂ ਰੀਲਾਂ ਬਣਾਉਣ ਲੱਗ ਗਏ। ਹਾਂਜੀ ਦੋਸਤੋ, ਇਹ ਗੁਫਾ ਦੇ ਬਾਹਰੋਂ ਜੋ ਪਹਾੜ ਬਣਾਏ ਗਏ ਆ, ਭਗਵਾਨ ਸ਼ੰਕਰ ਜੀ ਦੀ ਪ੍ਰਤਿਮਾ ਬਣਾਈ ਗਈ ਆ ਤੇ ਸਾਰਾ ਇਸ ਤਰ੍ਹਾਂ ਦਾ ਕੁਛ ਦ੍ਰਿਸ਼ ਵਾ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਦ੍ਰਿਸ਼ ਵਾ ਤੇ ਇਸ ਤਰ੍ਹਾਂ ਦਾ ਇਹ ਬਹੁਤ ਸਾਰਾ ਵੱਡਾ ਮੰਦਿਰ ਵਾ। ਤੇ ਇਹ ਗੁਫਾ ਦੇ ਬਾਹਰਲੇ ਪਾਸੇ ਜੋ ਬਾਹਰਲੇ ਪਾਸੇ ਦ੍ਰਿਸ਼ ਬਣਾਇਆ ਗਿਆ ਵਾ, ਉਹ ਗੁਫਾ ਦੇ ਬਾਹਰਲੇ ਪਾਸੇ ਆ ਤੇ ਇਹ ਥੋੜਾ ਅੰਦਰਲੇ ਪਾਸੇ। ਬਹੁਤ ਸੋਹਣਾ ਦ੍ਰਿਸ਼ ਵਾ ਦੋਸਤੋ। ਇਸ ਤਰ੍ਹਾਂ ਦੇ ਪਲੇਸ ਇਤਿਹਾਸਕ ਹੁੰਦੇ ਆ, ਦੇਖਣ ਵਾਲੇ ਵਾਲੇ ਹੁੰਦੇ ਆ, ਕਿਉਂਕਿ ਬਹੁਤ ਵਧੀਆ ਤਰੀਕੇ ਨਾਲ ਬਣਾਏ ਗਏ। ਸ਼ੇਰ ਦਾ ਮੂੰਹ ਆ ਦੋਸਤੋ, ਇਹ ਸ਼ੇਰ ਦੇ ਮੂੰਹ ਦੇ ਵਿੱਚ ਅੰਦਰ ਗੁਫਾ ਬਣੀ ਹੋਈ ਆ ਜਿਹਦੇ ਅੰਦਰ ਆਪਾਂ ਗਏ ਸੀ। ਤੇ ਆਹ ਜੋ ਬਾਹਰ ਪ੍ਰਤਿਮਾ ਬਣਾਈ ਗਈ ਆ ਉਸ ਦਾ ਮਾਹੌਲ ਆ ਤੇ ਬਹੁਤ ਸਾਰੇ ਲੋਕ ਦੂਰੋਂ ਦੂਰੋਂ ਪਹੁੰਚਦੇ ਆ, ਤੁਸੀਂ ਦੇਖ ਵੀ ਸਕਦੇ ਹੋ। ਤੇ ਦੇਖੋ ਬਹੁਤ ਸਾਰੇ ਇਤਿਹਾਸਕ ਚੀਜ਼ਾਂ ਵਾ ਇੱਥੇ ਦੇਖਣ ਵਾਲੀਆਂ, ਤੁਸੀਂ ਵੀ ਆਓ ਜ਼ਰੂਰ ਦੇਖੋ। ਬਹੁਤ ਸੋਹਣਾ ਦ੍ਰਿਸ਼ ਵਾ ਤੇ ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਦਾ ਮਾਹੌਲ।
ਹਾਂਜੀ ਦੋਸਤੋ, ਆਹ ਲੋਕੇਸ਼ਨ ਬਹੁਤ ਵਧੀਆ ਸੀ ਤੇ ਅਸੀਂ ਅੱਗੇ ਮੰਦਿਰ 'ਚ ਚੱਲੇ ਹਾਂ। ਚੱਲੀਏ ਤੇ ਫੋਟੋ ਖਿੱਚਣ ਲੱਗੇ ਹੋਏ ਨੇ, ਸਨੈਪਾਂ। ਆਓ ਚੱਲੀਏ, ਆਜੋ ਅਗਲੇ ਮੰਦਿਰ ਚੱਲਦੇ ਹਾਂ।
ਹਾਂਜੀ ਦੋਸਤੋ, ਸਨੈਪ ਪਾਉਣਾ ਵੀ ਜ਼ਰੂਰੀ ਆ, ਆਪਾਂ ਸਨੈਪ ਵੀ ਅਪਡੇਟ ਕਰਦੇ ਰਹਿੰਦੇ ਆ ਤੇ ਇੰਸਟਾਗ੍ਰਾਮ ਤੇ ਸਟੋਰੀ ਵੀ, ਮੇਰਾ ਇੰਸਟਾਗ੍ਰਾਮ ਤੇ ਲਿੰਕ ਦਿੱਤਾ ਹੋਇਆ ਵਾ, ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਸਕਦੇ ਹੋ। ਫੇਸਬੁੱਕ ਤੇ ਵੀ ਮੇਰਾ ਪੇਜ ਆ, ਉੱਤੇ ਵੀ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ।
ਹੁਣ ਅਸੀਂ ਅਗਲੇ ਮੰਦਿਰ ਚੱਲੇ ਹਾਂ।
ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਵੀ ਦਿੱਤਾ ਹੋਇਆ ਵਾ, ਉੱਥੋਂ ਜਾ ਕੇ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ।
ਮੇਰਾ ਵੀ ਦੇ ਦਿਆ ਕਰ ਭਰਾਵਾ ਆਪਣਾ।
ਤੇ ਦੋਸਤੋ ਹੁਣ ਚੱਲਦੇ ਹਾਂ ਆਪਾਂ ਇੱਧਰ।
ਅਗਲੇ ਮੰਦਿਰ 'ਚ। ਠਹਿਰ ਜੋ, ਕੈਮਰਾ ਘੁਮਾਉਣਾ ਮੈਂ। ਆਜੋ ਦੋਸਤੋ, ਤੁਹਾਨੂੰ ਬਹੁਤ ਵਧੀਆ ਚੀਜ਼ ਦਿਖਾਉਂਦੇ ਆ ਇੱਕ। ਅੰਦਰ ਮੰਦਿਰ ਬਹੁਤ ਵਧੀਆ ਬਣਿਆ ਹੋਇਆ ਆ।
ਆਪਣੀ ਫੋਟੋ ਖਿਚਾਉਣ ਲੱਗੀ।
ਆਹ ਤੁਸੀਂ ਦੇਖ ਸਕਦੇ ਹੋ ਸ਼ੇਰ ਨਹੀਂ ਬਾਗ ਆ ਇਹ।
ਹਾਂਜੀ ਦੋਸਤੋ, ਆਹ ਦੇਖ ਲਓ, ਬਹੁਤ ਵੱਡਾ ਪਹਾੜ ਬਣਾਇਆ ਗਿਆ ਵਾ, ਦੇਖ ਲਓ। ਇਹਦੇ ਵਿੱਚ ਚੱਲ ਕੇ ਤੁਹਾਨੂੰ ਦਿਖਾਵਾਂਗੇ ਕੀ ਆ ਇਸ ਪਹਾੜ ਦੇ ਅੰਦਰ। ਤੇ ਸ਼ੇਰ ਦੀ ਪ੍ਰਤਿਮਾ ਤੁਸੀਂ ਦੇਖ ਸਕਦੇ ਹੋ, ਸ਼ੇਰ ਸ਼ੇਰਨੀ ਛੋਟੇ ਆਪਣੇ ਬੱਚਿਆਂ ਦੇ ਨਾਲ, ਉਹ ਛੋਟਾ ਬੱਚਾ ਉਧਰ ਇੱਕ ਤੇ ਇੱਧਰ ਵੀ ਆ, ਤੁਸੀਂ ਦੇਖ ਸਕਦੇ ਹੋ ਪ੍ਰਤਿਮਾ ਬਣਾਈ ਗਈ ਆ। ਬਹੁਤ ਸੋਹਣਾ ਦ੍ਰਿਸ਼ ਵਾ ਮੰਦਿਰ ਦੀ, ਹਰ ਇੱਕ ਚੀਜ਼ ਘੁੰਮਣ ਵਾਲੀ ਆ ਤੇ ਦੇਖਣ ਵਾਲੀ ਆ, ਤੇ ਤੁਸੀਂ ਦੇਖਦੇ ਰਹੋ, ਬਹੁਤ ਵਧੀਆ
ਸਾਡੇ ਨਾਲ ਬਣੇ ਰਹੋ।
ਬਣੇ ਰਿਹਾ ਕਰੋ। ਅਸੀਂ ਇਸ ਤਰ੍ਹਾਂ ਦੀਆਂ ਤੁਹਾਨੂੰ ਇਤਿਹਾਸਕ ਚੀਜ਼ਾਂ ਤੇ ਹੋਰ ਬਹੁਤ ਸਾਰੇ ਬਲੌਗ ਦਿਖਾਉਂਦੇ ਰਹਿੰਦੇ ਆ।
ਹਾਂਜੀ ਦੋਸਤੋ, ਉੱਤੇ ਝੰਡਾ ਵੀ ਲੱਗਾ ਹੋਇਆ ਤੁਸੀਂ ਦੇਖ ਸਕਦੇ ਹੋ,
ਦੇਖੋ ਦੋਸਤੋ ਪਹਾੜ ਕਿੱਡਾ ਵਾ,
ਤੇ ਲੋਕ ਬਹੁਤ ਸ਼ਰਧਾ ਲੈ ਕੇ ਆਉਂਦੇ ਇੱਥੇ।
ਉਹ ਥੱਲੇ ਜਾ ਤੂੰ, ਥੱਲੇ ਖੜ ਕੇ ਫੋਟੋ ਖਿੱਚਣੀ।
ਹੈਂ ਦਰਸ਼ਨ ਕਰਨ ਜਾ ਰਹੇ ਹਾਂ ਉੱਤੇ, ਤੇ ਮਾਮਾ ਹੁਣੀ ਉੱਤੇ ਚਲੇ ਗਏ ਹਨ ਤੇ ਅਸੀਂ ਵੀ ਜਾਂਦੇ ਹਾਂ। ਚੱਲੀਏ ਫਿਰ,
ਹਾਂਜੀ ਦੋਸਤੋ, ਆ ਜਾਓ ਉੱਪਰ ਤੁਹਾਨੂੰ ਲੈ ਕੇ ਚੱਲਦੇ ਹਾਂ। ਇਸ ਤਰ੍ਹਾਂ ਦਾ ਦ੍ਰਿਸ਼ ਵਾ ਦਿਖਾਉਣੇ ਆ। ਮਾਤਾ ਦੀ ਪ੍ਰਤਿਮਾ ਬਣਾਈ ਗਈ ਆ, ਤੁਸੀਂ ਦੇਖ ਲਓ, ਤੁਹਾਨੂੰ ਦਿਖਾ ਦਿੰਨੇ ਆ ਨਾਗ ਦੇਵਤਾ। ਤੇ ਬਹੁਤ ਸੋਹਣੇ ਸੋਹਣੇ ਦ੍ਰਿਸ਼ ਬਣਾਏ ਗਏ ਆ ਇੱਥੇ।
ਆ ਜਾ। ਹਾਂਜੀ ਦੋਸਤੋ, ਇਹ ਬਹੁਤ ਵਧੀਆ ਲੱਗ ਰਿਹਾ ਹੈ। ਅੰਦਰ ਜਾ ਕੇ ਦਿਖਾਉਂਦੇ ਤੁਹਾਨੂੰ ਗੁਫਾ ਦੀ। ਇੱਧਰ ਕਹਾਂ ਸੇ ਜਾਣਾ ਹੈ? ਇਹ ਨਹੀਂ, ਜਿੰਦਾ ਲੱਗਾ ਇੱਧਰ ਦਾ, ਇੱਧਰ ਹੀ ਜਾਣਾ ਆ, ਉੱਧਰ ਹੀ ਘੁੰਮ ਕੇ। ਹੂੰ ਆ ਜਾ। ਸਨੈਪਾਂ ਹੀ ਬਣਾਈ ਜਾਂਦਾ ਪਰ ਹਟਦਾ ਹੀ ਨਹੀਂ ਹੈਗਾ।
ਸਨੈਪਾਂ ਵੀ ਨਾਲ ਨਾਲ ਪਾਣੀਆਂ ਜ਼ਰੂਰੀ ਆ, ਅਪਡੇਟ ਦੇਣੀ ਜ਼ਰੂਰੀ ਆ ਸਨੈਪ ਤੇ ਵੀ, ਤੇ ਉਹਦੇ ਨਾਲ ਨਾਲ YouTube ਤੇ ਬਲੌਗ ਪਾਉਣਾ ਵੀ ਬਹੁਤ ਜ਼ਰੂਰੀ ਆ। ਤੇ ਦੋਸਤੋ ਇਹ ਬਹੁਤ ਸੋਹਣਾ ਬਣਾਇਆ ਹੋਇਆ ਵਾ ਪਹਾੜ, ਤੁਸੀਂ ਦੇਖ ਸਕਦੇ ਹੋ ਮੰਦਿਰ ਬਣੇ ਹੋਏ ਆ ਵਿੱਚ। ਤੇ ਦਿਖਾ ਦੇ ਥੱਲੇ ਵੜ ਕੇ ਉੱਥੇ ਫਰੰਟ ਕੈਮਰਾ ਬੰਦ ਕਰ।
ਹਾਂਜੀ ਦੋਸਤੋ, ਇਹ ਸੀਗਾ ਗੁਫਾ ਦੇ ਜਿਹੜਾ ਉੱਤੇ ਪਹਾੜ 'ਚ, ਤੇ ਇੱਥੇ ਬਹੁਤ ਵਧੀਆ ਮੰਦਿਰ ਬਣਿਆ ਹੋਇਆ ਆ, ਤੇ ਉੱਤੇ ਵੀ ਮੂਰਤੀਆਂ ਬਹੁਤ ਸੋਹਣੀਆਂ ਬਣੀਆਂ ਹੋਈਆਂ ਹਨ। ਆਜੋ ਥੱਲੇ ਹੁਣ।
ਦੋਸਤੋ ਮੰਦਿਰ ਦੇ ਅੰਦਰ ਬਹੁਤ ਵੱਡਾ ਸ਼ਿਵਲਿੰਗ ਬਣਾਇਆ ਗਿਆ ਵਾ, ਜਿਹੜਾ ਤੁਸੀਂ ਦੇਖ ਸਕਦੇ ਹੋ ਸਾਹਮਣੇ ਵਾਈਟ ਕਲਰ ਦਾ ਜੋ ਉਹ ਸ਼ਿਵਲਿੰਗ ਬਣਾਇਆ ਗਿਆ ਵਾ ਮਹਾਦੇਵ ਦਾ, ਬਹੁਤ ਵੱਡਾ ਵਾ। ਤੇ ਇਸ ਪਾਸੇ ਵੀ ਆ ਜਾਓ, ਤੁਹਾਨੂੰ ਦਿਖਾ ਦਿੰਦੇ ਹਾਂ।
ਉੱਧਰ ਕੀ ਇਸ ਪਾਸੇ ਕੀ ਕੀ ਕੀ
ਪਾਣੀ ਪਾਣੀ ਆਉਂਦਾ ਇਹਦੇ ਵਿੱਚ,
ਪਾਣੀ ਸਿੱਕੇ ਸਿੱਟੇ ਹੋਏ ਹਨ ਲੋਕਾਂ ਨੇ ਸ਼ਰਧਾ ਭਾਵਨਾ ਨਾਲ।
ਤੇ ਉੱਪਰ ਜੋ ਪਹਾੜ ਆ ਇਹਦੇ ਵਿੱਚ ਪਾਣੀ ਆਉਂਦਾ ਸਿਮ ਸਿਮ ਕੇ, ਤੁਸੀਂ ਦੇਖ ਸਕਦੇ ਹੋ, ਦੇਖ ਲਓ। ਤੇ
चले।
ਟੂਟੀ ਲੱਗੀ ਯਾਰ, ਲੱਗਦਾ ਤਾਂ ਇੱਦਾਂ ਹੀ
ला क्या?
ਨਹੀਂ, ਕੁਛ ਹੈ ਵਿੱਚ ਯਾਰ, ਹੈਗਾ ਤਾਂ ਪਾਣੀ ਆ, ਪਾਣੀ ਦੀ ਨਹੀਂ ਗੱਲ।
हम्म चलो आओ चले, हम चले आगे, आ जाओ।
ਤੇ ਦੋਸਤੋ ਇਹ ਸੀਗਾ ਜਿੱਥੋਂ ਉਹ ਪਹਾੜ ਦੇ ਵਿੱਚੋਂ ਤੇ ਥੋੜਾ ਥੋੜਾ ਬਹੁਤ ਲਾਈਟ ਪਾਣੀ ਆਉਂਦਾ ਵਾ, ਇਹ ਤੁਪਕਾ ਤੁਪਕਾ ਕਰਕੇ। ਤੇ ਆਪਾਂ ਹੁਣ ਚੱਲੇ ਆ ਫੇਰ। ਹਾਂਜੀ ਦੋਸਤੋ, ਹੁਣ ਆਪਾਂ ਚੱਲੇ ਆ ਫੇਰ ਗੁਫਾ ਦੇ ਅੰਦਰ। ਇੱਕ ਨਵੀਂ ਗੁਫਾ, ਇੱਕ ਨਵਾਂ ਸਫ਼ਰ ਜੁੜ ਚੁੱਕਿਆ, ਕਿਉਂਕਿ ਗੁਫਾ ਬਣੀਆਂ ਹੋਈਆਂ ਕਾਫੀ। ਤੇ ਉਹ ਨਾਲ ਜੁੜੇ ਰਹੋ ਸਾਡੇ ਤੇ ਤੁਹਾਨੂੰ ਗੁਫਾ ਦਿਖਾਉਣੇ ਆ ਫਰੰਟ ਕੈਮਰੇ ਵਾਲੇ। ਤੇ ਹਾਂਜੀ ਫੜੀ ਰੱਖ, ਕੋਈ ਗੱਲ ਨੀ, ਇੱਥੇ ਕਿਹੜਾ ਕੋਈ ਕਹਿੰਦਾ। ਤੇ ਇਹ ਪ੍ਰਤਿਮਾ ਮਹਾਦੇਵ ਨਾਰਾਇਣ। ਹਾਂਜੀ ਦੋਸਤੋ, ਗੁਫਾ ਦੇ ਅੰਦਰ ਜੋ ਬਣਿਆ ਹੋਇਆ ਵਾ ਭਗਵਾਨ ਸ਼ੰਕਰ ਜੀ ਦੀ, ਭੋਲੇ ਸ਼ੰਕਰ ਦੀ ਜਦੋਂ ਬਰਾਤ ਜਾ ਰਹੀ ਆ, ਉਹਦੇ ਵਿੱਚ ਭਗਵਾਨ ਵਿਸ਼ਨੂੰ, ਭਗਵਾਨ ਬ੍ਰਹਮਦੇਵ ਤੇ ਹੋਰ ਪ੍ਰੇਤ ਗਣ ਤੇ ਨਾਗ ਦੇਵਤਾ ਦੀ ਵਾਸੁਕੀ ਦੀ ਫੋਟੋ ਬਣੀ ਹੋਈ ਆ। ਤੇ ਇਸ ਤਰ੍ਹਾਂ ਦਾ ਦ੍ਰਿਸ਼ ਵਾ ਕੁਝ, ਤੁਸੀਂ ਦੇਖ ਸਕਦੇ ਹੋ। ਤੇ ਇੱਧਰਲੇ ਪਾਸੇ ਵੀ ਕੁਝ ਦ੍ਰਿਸ਼ ਬਣੇ ਹੋਏ ਆ, ਭਗਵਾਨ ਸ਼ੰਕਰ ਦੇ ਬਣੇ ਹੋਏ ਆ। ਤੇ ਤੁਸੀਂ ਦੇਖ ਸਕਦੇ ਹੋ ਇਸ ਗੁਫਾ ਦੇ ਅੰਦਰ ਇਸ ਤਰ੍ਹਾਂ ਦਾ ਦ੍ਰਿਸ਼ ਬਣਿਆ ਹੋਇਆ। ਹਰ ਇੱਕ ਵਧੀਆ ਤਰੀਕੇ ਨਾਲ ਬਣਾਈ ਗਈ ਚੀਜ਼ ਆ, ਗੁਫਾ ਬਹੁਤ ਹੀ ਵਧੀਆ ਬਣਾਈ ਗਈ ਆ, ਤੁਸੀਂ ਦੇਖ ਸਕਦੇ ਹੋ। ਕੋਈ ਆਰਟਿਸਟ ਹੋਊਗਾ ਜਿਹਨੇ ਇਹ ਬਣਾਈਆਂ ਵਾ ਤੇ ਬਹੁਤ ਸੋਹਣੇ ਦ੍ਰਿਸ਼ ਵਾ ਤੇ ਬਹੁਤ ਵਧੀਆ ਹਰ ਇੱਕ ਚੀਜ਼ ਨੂੰ ਬਣਾਇਆ ਗਿਆ ਵਾ। ਤੇ ਗੁਫਾ ਦੇ ਅੰਦਰ ਦੋਸਤੋ ਇਹ ਗੁਫਾ ਤੋਂ ਬਾਹਰ ਜਾਣ ਦਾ ਰਸਤਾ ਵਾ ਤੇ ਇੱਥੇ ਸੀਸੀਟੀਵੀ ਕੈਮਰੇ ਲੱਗੇ ਹੋਏ ਆ ਕਿ ਕੋਈ ਸ਼ਰਾਰਤੀ ਕੋਈ ਕੁਛ ਕਰ ਨਾ ਸਕੇ, ਇਸ ਕਰਕੇ। ਦੋਸਤੋ I hope ਅੱਜ ਦਾ ਵਲੌਗ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਊਗਾ।
ਵਲੌਗ ਤੁਹਾਨੂੰ ਬਹੁਤ ਵਧੀਆ ਲੱਗਾ ਹੋਊਗਾ।
ਅੱਜ ਦੀ ਵੀਡੀਓ ਇਤਿਹਾਸਕ ਮੰਦਿਰ ਨਾਲ ਜੁੜੀ ਹੋਈ ਆ ਤੇ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ, A V vlog ਤਿੰਨ ਸੌ ਛਿਆਨਵੇਂ। ਕਮੈਂਟ ਵੀ ਜ਼ਰੂਰ ਕਰਿਓ ਕਿਸ ਤਰ੍ਹਾਂ ਦੀ ਲੱਗਦੀ ਹੈ ਤੁਹਾਨੂੰ ਵੀਡੀਓ ਤੇ ਤੁਸੀਂ ਅੱਗੇ ਕਿਹੜਾ ਮੰਦਿਰ, ਕਿਹੜੀ ਜਗ੍ਹਾ, ਤੁਸੀਂ ਕਿਹੜੀ ਇਤਿਹਾਸਕ ਚੀਜ਼ ਦੇਖਣੀ ਚਾਹੁੰਦੇ ਆ। ਇਸ ਤਰ੍ਹਾਂ ਦੇ ਡੇਲੀ ਵਲੌਗ, ਨਵੇਂ-ਨਵੇਂ ਵਲੌਗ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਇਸ ਤਰ੍ਹਾਂ ਦੇ ਹਰ ਤਰ੍ਹਾਂ ਦੇ ਵਲੌਗ ਤੁਹਾਡੇ ਲਈ ਇਤਿਹਾਸਿਕ, ਆਪਣੀ ਲਾਈਫ ਨਾਲ ਜੁੜੇ ਹੋਏ ਔਰ ਘੁੰਮਣ ਫਿਰਨ ਜਿੱਥੇ ਵੀ ਆਪਾਂ ਜਾਂਦੇ ਹਾਂ ਤੁਹਾਨੂੰ ਵਲੌਗ ਜ਼ਰੂਰ ਦਿਖਾਉਂਦੇ ਰਵਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਔਰ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਲਿਓ ਤੇ ਨੋਟੀਫਿਕੇਸ਼ਨ ਤੇ ਆਲ ਤੇ ਕਲਿੱਕ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਵੇ। ਇਸ ਤਰ੍ਹਾਂ ਦੇ ਨਵੇਂ-ਨਵੇਂ ਵਲੌਗ ਮੈਂ ਹਮੇਸ਼ਾ ਤੁਹਾਡੇ ਲਈ ਲੈ ਕੇ ਆਉਂਦਾ ਰਵਾਂਗਾ।
ਲੈ ਕੇ ਰਵਾਂਗਾ। ਚੱਲੀਏ ਹੁਣ ਘਰੇ ਫਿਰ, Bye bye.
ਹਾਂਜੀ, so I am going to house.
House ਨਹੀਂ ਹੋਮ ਭਰਾਵਾ।
ਚੱਲ ਠੀਕ ਹੈ, ਠੀਕ ਹੈ ਭਰਾਵਾ।